ਤਾਜ਼ਾ ਮਾਮਲਾ ਸਾਹਮਣੇ ਆਇਆ ਨੰਗਲ ਤਹਿਸੀਲ ਤੋਂ, ਜਿੱਥੇ ਚੌਥੀ ਜਮਾਤ 'ਚ ਪੜ੍ਹਦੇ 9 ਸਾਲਾ ਬੱਚੇ ਤੇ ਕੁੱਤੇ ਨੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਬੱਚੇ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਪਰਿਵਾਰ ਅਤੇ ਉਸ ਦੀ ਮਾਂ ਜ਼ਖਮੀ ਬੱਚੇ ਨੂੰ ਕੰਬਦੇ ਹੱਥਾਂ ਤੇ ਰੋਂਦੀਆਂ ਅੱਖਾਂ ਨਾਲ ਹਸਪਤਾਲ ਲੈ ਗਏ, ਜਿੱਥੇ ਮੁੱਢਲੀ ਸਹਾਇਤਾ ਤੋਂ ਬਾਅਦ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ।
ਕੁਲਦੀਪ ਕੌਰ ਜੀ।
ਗੁਰਦੀਪ।
ਗੁਰਦੀਪ ਕੌਰ ਜੀ, ਕਿੰਨੇ ਸਾਲ ਦਾ ਬੱਚਾ ਹੈ ਤੁਹਾਡਾ ਤੇ ਕੀ ਸਾਰੀ ਗੱਲ ਹੋਈ?
ਮੇਰਾ ਬੇਟਾ 9 ਸਾਲ ਦਾ।
ਕਿਹੜੀ ਕਲਾਸ ਪੜ੍ਹਦਾ?
Fourth class.
ਕਿੱਦਾਂ ਹੋਇਆ ਸਾਰਾ, ਕੀ ਗੱਲ?
ਅਸੀਂ ਦੋਨੋਂ ਖੇਤ ਨੂੰ ਗਏ ਤੇ ਮੇਰੇ ਕੋਲ ਖੇਲਦਾ ਤਾ, ਮੈਨੂੰ ਪੁੱਛਦਾ, "ਟਾਈਮ ਕਿੰਨਾ ਹੋਇਆ ਮੰਮਾ?" ਮੈਂ 5 ਵੱਜ ਗਏ। ਕਹਿੰਦਾ, "ਮੈਂ ਸਾਈਕਲ ਚਲਾਉਣ ਜਾਣਾ।" ਹਲੇ ਮੇਰੇ ਕੋਲ ਤੇ ਖੇਤ ਤੇ ਆਇਆ ਹੀ ਤਾ, ਮਤਲਬ ਇਹ ਸੜਕ ਹੈ, ਨਾਲ ਹੀ ਖੇਤ ਹੈ, ਉੱਥੇ ਹੀ ਆਇਆ ਤਾ ਮੋੜ ਪਰ। ਸਾਨੂੰ ਉੱਥੇ ਕੁੱਤਾ ਖੜਾ ਤਾ, ਇਹ ਖੜਾ ਕੇ ਦੇਖਦਾ ਹੋਣਾ ਵੀ ਲੰਘ ਜੂਗਾ। ਕੁੱਤਾ ਚੱਲ ਗਿਆ ਸਾਈਡ ਤੇ। ਪਹਿਲਾਂ ਇਹ ਨਿਕਲਿਆ, ਜਿੱਦਾਂ ਹੀ ਕੁੱਤਾ ਮਗਰ ਪੈ ਗਿਆ, ਗਿਰਿਆ ਤੇ ਪਿੱਛੇ ਤੇ ਕੁੱਤੇ ਨੇ ਪੂਰੇ ਬੈਕ ਇਹਦੀ ਖਾ ਲਈ, ਛੱਡਿਆ ਨਹੀਂ ਉਸ ਟਾਈਮ ਤੱਕ ਜਦ ਤੱਕ ਚੂਰਾ ਨਹੀਂ ਹੋ ਗਿਆ।
ਕਿੱਦਾਂ ਫਿਰ?
ਜਿੱਦਾਂ ਹੀ ਰੌਲਾ ਪਿਆ, ਰੋਣ ਲੱਗਿਆ, ਮੈਂ ਦੇਖਿਆ, ਨੱਠੇ ਜਾ ਕੇ ਦਿਖੇ ਤੇ ਨੱਠੇ ਦੇਖਿਆ, ਮੈਨੂੰ ਲੱਗਾ ਮਾੜਾ ਮੋਟਾ ਕੱਟਿਆ ਹੋਣਾ, ਕਹਿੰਦੇ ਪਿੱਠ ਤੇ ਕੱਟਿਆ। ਜਦ ਮੈਂ ਕੱਪੜੇ ਖੋਲੇ, ਮੇਰੇ ਪੁੱਤ ਦਾ ਸਾਰਾ ਪਾਸਾ ਥੱਲੇ ਗਿਰ ਗਿਆ ਇੱਕ ਵਾਰ 'ਚ।
ਫਿਰ?
ਪੂਰਾ ਪਾਸਾ ਥੱਲੇ ਗਿਰ ਗਿਆ। ਤੇ ਜਦ ਉਹ ਤੇ ਕੁੱਤਾ ਫੜਨ ਆਈ, ਫਿਰ ਵੀ ਛੁੱਟ ਛੁੱਟ ਕੇ ਕੁੱਤਾ ਸਾਡੇ ਉੱਪਰ ਨੂੰ ਆਉਂਦਾ ਤਾਂ ਉਲਟਾ ਬੋਲਦੇ, "ਅਸੀਂ ਹੁਣੇ ਖੁੱਲਾ ਛੱਡਿਆ ਇਹ ਕੁੱਤਾ, ਜਦ ਤੁਹਾਨੂੰ ਪਤਾ ਇੰਨਾ ਖਤਰਨਾਕ ਹੈ, ਕਾਹਦੇ ਖੁੱਲਾ ਛੱਡਿਆ, ਰੱਖਿਆ ਕਾਹਦੇ ਇੰਨਾ ਦਾ ਕੁੱਤਾ, ਉਹ ਗੋਲੀ ਕਾਹਦੇ ਨਹੀਂ ਮਾਰਦੇ?" ਫਿਰ ਸਾਡੇ ਕੋਲ ਹਸਪੀਟਲ ਪੁੱਜ ਗਏ ਜਾ ਕੇ ਚੰਡੀਗੜ੍ਹ, ਸਾਡੇ ਨਾਲ ਫੈਸਲਾ ਕਰਨ, ਕਹਿੰਦੇ ਅਸੀਂ ਪੈਸੇ ਦਿੰਦੇ, ਅਸੀਂ ਖਰਚਾ ਕਰਦੇ।
ਕਿਆ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਕਰਦੇ ਕਿ ਕੁੱਤੇ ਨੂੰ ਗੋਲੀ ਮਾਰੀ ਜਾਵੇ, ਨਾਲੇ ਜਿਹੜੇ ਉਸ ਘਰ 'ਚ ਜਿਹਨੇ ਰੱਖਿਆ ਉਹਨੂੰ ਵੀ ਨਾਲ ਗੋਲੀ ਮਾਰੀ ਜਾਵੇ। ਨਹੀਂ ਮਾਰਨੀ ਤਾਂ ਅਸੀਂ ਮਾਰਨਾ।
ਜੋ ਕਾਨੂੰਨ, ਇਦਾਂ ਨਹੀਂ ਬੋਲਣਾ।
ਕੋਈ ਨਹੀਂ, ਕੱਟ ਦਾਂਗੇ ਕੋਈ।
ਨਹੀਂ ਜੀ, ਉਹਨੂੰ ਗੋਲੀ ਮਾਰੀ ਜਾਵੇ, ਕਾਨੂੰਨੀ ਕਾਰਵਾਈ ਕਿ ਪੂਰੀ ਹੋਣੀ ਚਾਹੀਦੀ। ਜਿੰਨਾ ਸਾਡੇ ਪੁੱਤ ਨੂੰ ਤਕਲੀਫ ਹੋਈ, ਜਿੰਨੀ ਅਸੀਂ ਝੱਲਿਆ ਕਰਦੇ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ।
ਸਰ, ਮੇਰਾ ਨਾਮ ਵਿਜੇ ਸਿੰਘ ਹੈ ਜੀ।
ਵਿਜੇ ਸਿੰਘ ਜੀ, ਕੀ ਹੋਈ ਸਾਰੀ ਗੱਲਬਾਤ ਤੇ ਕਿੰਨੇ ਸਾਲ ਦਾ ਬੱਚਾ, ਕਿਹੜੀ ਪਤਾ ਕਿਵੇਂ ਦਾ ਹੈ, ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹ ਜਿਹੜੀ ਘਟਨਾ ਵਾ ਵਾਪਰੀ ਹੈ ਇੱਥੇ ਪਿੰਡ ਦੇ ਵਿੱਚ, ਇਹ ਮਤਲਬ ਸਾਰਿਆਂ ਲੋਕਾਂ ਨੂੰ ਦਹਿਲਾਣੇ ਵਾਲੀ ਘਟਨਾ ਹੈਗੀ ਹੈ, ਬੱਚਿਆਂ ਨੂੰ ਖਾਸ ਕਰਕੇ। ਜਿਹੜੀ ਚੀਜ਼ ਤੋਂ ਸਾਨੂੰ ਗੌਰਮੈਂਟ ਨੇ ਪਹਿਲੇ ਹੀ ਦੱਸਿਆ ਵਾ ਕਿ ਇਹ ਚੀਜ਼ਾਂ ਅਸੀਂ ਨਹੀਂ ਰੱਖਣੀਆਂ ਜਾਂ ਇਹ ਚੀਜ਼ਾਂ ਸਾਡੇ ਵਾਸਤੇ ਠੀਕ ਨਹੀਂ ਹਨ, ਤੇ ਉਹ ਚੀਜ਼ਾਂ ਅਸੀਂ ਗੌਰਮੈਂਟ ਦੇ ਜਿਹੜੇ ਆਦੇਸ਼ ਹੈ ਉਹਨਾਂ ਨੂੰ ਨਾ ਪਾਲਣਾ ਕਰਦੇ ਹੋਏ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਲੋਕਾਂ ਦੀ ਜਾਨ ਦਾ ਖਤਰਾ ਰੱਖ ਕੇ ਘਰ ਦੇ ਵਿੱਚ ਤੇ ਬੱਚਿਆਂ ਦਾ ਦੇਖੋ, ਇਹ ਪਿਟਬੁਲ ਸੀਗਾ ਇਹ ਕੁੱਤਾ ਜਿਹੜਾ, ਜਿਹਦੇ ਉੱਤੇ ਗੌਰਮੈਂਟ ਨੇ ਬੈਨ ਲਗਾਇਆ ਵਾ ਪਹਿਲੇ ਵੀ, ਕਿਉਂਕਿ ਪਹਿਲੇ ਬਾਹਰਲੇ ਦੇਸ਼ਾਂ ਵਿੱਚ ਵੀ ਇਹਦੇ ਉੱਤੇ ਬੈਨ ਲੱਗਿਆ ਵਾ ਤੇ ਸਾਡੇ ਦੇਸ਼ ਵਿੱਚ ਵੀ ਇਹਦੇ ਉੱਪਰ ਬੈਨ ਲੱਗਿਆ ਹੋਇਆ ਹੈ।
ਕੀ ਗੱਲ ਕੀ ਹੋਈ ਸਰ?
ਤੇ ਹੁਣ ਇਹ ਬੱਚਾ, ਹੁਣ ਅਸੀਂ ਤਾਂ ਜੀ ਦੇਖੋ ਆਪਣੇ ਖੇਤਾਂ 'ਚ ਵੀ ਜਾਣਾ ਹੈਗਾ, ਬੱਚਿਆਂ ਨੇ ਸਕੂਲ ਵੀ ਜਾਣਾ ਹੈ, ਬੱਚਿਆਂ ਨੇ ਖੇਲਣਾ ਵੀ ਹੈਗਾ ਹੈ। ਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਨਜ਼ਰ ਵਿੱਚ ਰੱਖਦੇ ਹਾਂ ਕਿ ਸਾਡੇ ਬੱਚੇ ਸੁਰੱਖਿਅਤ ਰਹਿਣ, ਤੇ ਸਾਡੇ ਸਮਾਜ ਦੇ ਲੋਕ ਹੀ ਅਗਰ ਇਹਨਾਂ ਚੀਜ਼ਾਂ ਨੂੰ ਅਗਰ ਆਪਣੇ ਘਰਾਂ ਦੇ ਵਿੱਚ ਰੱਖ ਕੇ ਸਾਡੀ ਜਾਨ ਦੇ ਮਤਲਬ ਦੁਸ਼ਮਣ ਬਣ ਜਾਣ, ਤੇ ਇਹ ਤਾਂ ਗੱਲ ਚੰਗੀ ਨਹੀਂ ਹੈਗੀ ਹੈ। ਹੁਣ ਉਹਨਾਂ ਨੇ ਤਾਂ ਸੌਰੀ ਕਹਿ ਕੇ ਆਪਣਾ ਪਿੱਛਾ ਛਡਾ ਲੈਣਾ ਕਿ ਸੌਰੀ ਜੀ, ਸਾਡੀ ਗਲਤੀ ਹੋ ਗਈ, ਜਾਂ ਮੰਨ ਵੀ ਲੈਣ ਤਾਂ ਵੀ ਉਹ ਗੱਲ ਅਸੀਂ ਮੰਨਦੇ ਹਾਂ ਕਿ ਚਲੋ ਉਹ ਸੌਰੀ ਮੰਨਣ ਦਾ ਵੀ ਕੋਈ ਤਰੀਕਾ ਹੁੰਦਾ ਹੈ। ਤੇ ਹੁਣ ਇਹ ਬੱਚੇ ਨੂੰ ਜੇ ਮੈਂ ਕਹਿੰਦਾ ਕਿਸੇ ਚੰਗੇ ਬੰਦੇ ਨੂੰ ਵੀ ਵੱਢ ਲੈਂਦੇ ਆ ਇਹ ਕੁੱਤਾ, ਤਾਂ ਮੇਰੇ ਖਿਆਲ ਵਿੱਚ ਉਹ ਬੰਦਾ ਦਹਿਸ਼ਤ ਦੇ ਨਾਲ ਹੀ ਮਰ ਜਾਂਦਾ ਦੇਖ ਕੇ। ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਜਿਹੜਾ ਬੱਚਾ ਹੈਗਾ, ਇਹ ਸਾਹਸੀ ਬੱਚਾ ਸੀਗਾ ਤੇ ਜਿਹਨੇ ਏਡੇ ਬੜੇ ਇੱਕ ਜ਼ਖਮ ਨੂੰ ਮਤਲਬ ਝੱਲਦੇ ਹੋਏ ਵੀ ਸਾਡੇ ਸਾਹਮਣੇ, ਚਲੋ ਪਰਮਾਤਮਾ ਦੀ ਕਿਰਪਾ ਹੈ ਕਿ
ਕਿੰਨੇ ਕੁ ਸਾਲ ਲੱਗ ਜਾਣੇ ਨੇ ਠੀਕ ਹੋਣ ਨੂੰ?
ਸਾਲ ਤਾਂ ਦੇਖੋ 5-7 ਮਹੀਨੇ ਤਾਂ ਲੱਗਣੇ ਆ ਜੀ ਕਮ ਸੇ ਕਮ ਵੀ, ਕਿਉਂਕਿ ਅਜੇ ਬੱਚੇ ਦਾ ਸਿਰਫ ਡਰੈਸਿੰਗ ਕੀਤੀ ਹੈ ਪੀਜੀਆਈ ਤੋਂ ਤੇ ਉਹਨਾਂ ਨੇ ਇੰਜੈਕਸ਼ਨ ਵਗੈਰਾ ਲਾਏ ਇਨਫੈਕਸ਼ਨ ਦੇ, ਤੇ ਦੂਸਰਾ ਉਹਨਾਂ ਨੇ ਕਿਹਾ ਕਿ 14 ਦਿਨ ਬਾਅਦ ਇਹਦੀ ਅਸੀਂ ਦੇਖਾਂਗੇ ਵੀ ਕੀ ਹਾਲਾਤ ਹੈ, ਉਸ ਤੋਂ ਬਾਅਦ ਫਿਰ ਸਰਜਰੀ ਕਰਾਂਗੇ ਉਹਦੀ।
ਕਿਆ ਮੰਗ ਕਰਦੇ ਹੋ ਤੁਸੀਂ?
ਦੇਖੋ, ਮੰਗ ਤਾਂ ਮੈਂ ਐਜ ਏ ਮੈਂ ਤਾਂ ਇਸ ਪਿੰਡ ਦਾ ਐਕਚੁਅਲੀ ਇੱਕ ਤਾਂ ਮੈਂ ਇਹਦਾ ਬੱਚੇ ਦਾ ਨਾਨਾ ਵੀ ਲੱਗਦਾ, ਤੇ ਮੈਂ ਤਾਂ ਇਹੀ ਕਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੇ ਪਤਵੰਤੇ ਸੱਜਣ ਹੈ ਜਿਹੜੇ, ਜਾਂ ਸਰਪੰਚ ਸਾਹਿਬ ਹੈ ਜਾਂ ਕੋਈ ਵੀ ਹੈ, ਮੈਂ ਪਹਿਲਾਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜੇ ਕੁੱਤੇ ਜਿਨ੍ਹਾਂ ਨੇ ਵੀ ਰੱਖੇ ਹੋਏ ਆ ਨਾ, ਇਹ ਇਹਨਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ ਹੈ। ਇਹ ਕੁੱਤੇ ਹੋਣੇ ਨਹੀਂ ਚਾਹੀਦੇ, ਖਾਸ ਕਰਕੇ ਉਹ ਕੁੱਤੇ ਜਿਹੜੇ ਜਿਨ੍ਹਾਂ ਦੇ ਉੱਤੇ ਗੌਰਮੈਂਟ ਨੇ ਬੈਨ ਲਗਾਇਆ ਵਾ, ਉਹ ਨਹੀਂ ਹੋਣੇ ਚਾਹੀਦੇ। ਦੇਖੋ, ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਜਿਸ ਮੁਤਾਬਕ ਬੱਚੇ ਨੂੰ ਕੱਟਿਆ ਹੈ ਕੁੱਤੇ ਨੇ। ਜਦੋਂ ਅਸੀਂ ਉਹ ਕੁੱਤਾ ਰੱਖਿਆ, ਜਦੋਂ ਸਾਨੂੰ ਮਨ੍ਹਾ ਵੀ ਕੀਤਾ ਹੈ ਕੁੱਤੇ ਨਹੀਂ ਰੱਖਣੇ ਆ, ਕਾਨੂੰਨੀ ਕਾਰਵਾਈ ਤਾਂ ਬਣਦੀ ਹੈ ਉਹਨਾਂ ਦੇ ਉੱਪਰ।
ਓਕੇ। ਸਰ, ਇੱਕ ਪਲਾਸੀ ਪਿੰਡ 'ਚ ਕੁੱਤਾ, ਛੋਟਾ ਬੱਚਾ ਕੁੱਤੇ ਨੇ, ਪਿਟਬੁਲ ਨੇ ਕੱਟ ਲਿਆ ਜੀ, ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ?
ਇਹਦੇ ਬਾਰੇ ਜੀ ਸਾਨੂੰ ਸਿਵਲ ਹਸਪਤਾਲ ਨੰਗਲ ਤੋਂ ਵੀ ਤੇ ਪੀਜੀਆਈ ਚੰਡੀਗੜ੍ਹ ਤੋਂ ਵੀ ਜਿਹੜਾ ਹੈਗਾ ਇਹਦਾ ਕੁੱਤਾ ਕੱਟਣ ਬਾਰੇ ਇਨਫੋਰਮੇਸ਼ਨ ਆਈ ਹੈ, ਜਿਹਦੇ ਬਾਰੇ ਅੱਜ ਬੱਚੇ ਦੇ ਬਾਪ ਮਾਤਾ ਪਿਤਾ ਨੇ ਜਿਹੜਾ ਫੋਨ ਤੇ ਸੰਪਰਕ ਕੀਤਾ, ਜਿਨ੍ਹਾਂ ਨੇ ਦੱਸਿਆ ਵੀ ਸਾਨੂੰ ਅੱਜ ਇਹ ਛੁੱਟੀ ਹੋਣ ਬਾਰੇ ਕਹਿ ਰਹੇ ਪੀਜੀਆਈ ਤੋਂ, ਵੀ ਅਸੀਂ ਸ਼ਾਮ ਤੱਕ ਤੁਹਾਨੂੰ ਦੱਸਾਂਗੇ। ਤੇ ਜੋ ਵੀ ਅਗਲੀ ਫਿਰ ਜਿਹੜੀ ਹੈਗੀ ਆ ਕਾਰਵਾਈ, ਅਸੀਂ ਬਣਦੀ ਜਿਹੜੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਸਰ, ਇੱਕ ਜਿਹੜੇ ਪਿਟਬੁਲ ਕੁੱਤੇ ਆ, ਉਹ ਸਰਕਾਰ ਵੱਲੋਂ ਮਨਾਹੀ ਦੇ ਅਧੀਨ ਹੈਗੇ ਆ, ਲੇਕਿਨ ਪਿਟਬੁਲ ਕੁੱਤੇ ਨੇ ਕੱਟਿਆ, ਇਹਦੇ ਬਾਰੇ ਪੁਲਿਸ ਕੀ ਕਾਰਵਾਈ ਕਰੂਗੀ? ਕਿਉਂਕਿ ਇੱਕ ਲਗਾਤਾਰ ਇਹ ਜਿਹੜੇ ਇੱਦਾਂ ਦੇ ਕਾਂਡ ਸਾਹਮਣੇ ਆ ਰਹੇ ਨੇ।
ਤੇ ਇਹਦੇ ਬਾਰੇ ਜੀ ਅਫਸਰਾਂ ਨਾਲ ਡਿਸਕਸ ਕਰਕੇ ਇਸ ਕੇਸ ਬਾਰੇ ਵੀ ਤੇ ਬਾਕੀ ਜੋ ਤੁਸੀਂ ਪਿਟਬੁਲ ਬਾਰੇ ਵੀ ਕਹਿ ਰਹੇ ਹੋ, ਇਹ ਅਫਸਰਾਂ ਨਾਲ ਡਿਸਕਸ ਕਰਕੇ ਜੋ ਵੀ ਬਣਦੀ ਕਾਰਵਾਈ ਹੈ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।